ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਚੜੈਕ ਜੀ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ 3 ਨਗ ਲੈ ਕੇ ਆਏ ਆ, ਜਿਨ੍ਹਾਂ ਚੋਂ ਇੱਕ ਸੂਇਆ ਸਵਾਇਆ ਤੇ ਬਾਕੀ ਗੱਭਣ ਨੇ ਜੀ। ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ ਜੀ। ਜੇ ਕੋਈ ਸੂਇਆ ਸਵਾਇਆ ਨਗ ਹੁੰਦਾ ਤੁਸੀਂ ਆਪਦੀ ਮਿਲਕਿੰਗ ਕਰ ਸਕਦੇ ਹੁੰਦੇ ਆ, ਤੇ ਜੇ ਕੋਈ ਗੱਭਣ ਹੁੰਦਾ ਤਾਂ ਤੁਸੀਂ ਆਪਦਾ ਪਾਸ ਵੀਰੇ ਜ਼ਰੂਰ ਕਰ ਲਿਆ ਕਰੋ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਾਲੀ ਬਾਈ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਬਾਈ। ਮੋਬਾਈਲ ਨੰਬਰ 8198855080 ਆ ਬਾਈ।
ਠੀਕ ਹੈ ਵੀਰੇ, ਅੱਜ ਤਿੰਨ ਨਗ ਆ ਜੀ?
ਹਾਂ ਵੀਰੇ, ਤਿੰਨ, ਦੋ ਜਰਸੀਆਂ ਕੈਚ ਯਾਰ।
ਠੀਕ ਆ, ਕਿੱਧਰੋਂ ਸ਼ੁਰੂ ਕਰਕੇ ਵੀਰੇ?
ਸੂਈ ਤੋਂ ਲੱਗ ਜਾਂਦੇ ਬਾਈ।
ਠੀਕ ਆ, ਸੂਆ ਕਿੰਨਵਾਂ ਸੂਈ ਹੈ ਵੀਰੇ?
ਬਾਈ ਰੀਨਲ ਦੂਜੇ ਸੂਏ ਸੂਈ ਆ।
ਕਦੋਂ ਸੂਈ ਹੈ ਜੀ ਇਹ?
ਇਹ ਸੂਆ ਸੂਈ ਆ ਬਾਈ, 4:30 ਦਾ ਟਾਈਮ ਸੀਗਾ, ਜੇਰ ਉਹ ਪਈ ਆ, ਬੱਠਲ 'ਚ ਪੈ ਗਈ ਆ।
ਠੀਕ ਹੈ, ਕੰਪਲੀਟ ਵੱਛੀ ਚੰਗੀ ਹੈ ਜੀ।
ਮਗਰ ਵੱਛੀ ਆ ਬਾਈ। ਹਾਂ, ਵੱਛੀ ਪੂਰੀ ਵਜਨ ਵਾਲੀ ਆ ਬਾਈ, ਵੱਡੀ ਆ।
ਠੀਕ ਹੈ, ਵੱਛੀ ਜਰਸੀ ਚ ਆ ਗਈ ਜੀ?
ਹਾਂ, ਜਰਸੀ ਚ ਆ ਬਾਈ ਵੱਛੀ।
ਠੀਕ ਹੈ, ਜੇਰ ਡਨ ਆ ਜਮਾ।
ਗਾਰੰਟੀ ਆ ਬਾਈ ਫੁੱਲ ਜੇਰ ਦੀ। ਉਹ ਬੋਲਾ ਬਾਈ ਸੂਆ ਕੱਢਿਆ ਹੋਊਗਾ 4.5 4.75 ਕਿਲੋ ਹੋਊਗਾ।
ਕਿੰਨਾ ਬੋਲਾ ਕੱਢਿਆ ਜੀ?
ਆਪਾਂ ਅੱਗੇ ਜੇ ਨਹੀਂ ਕੱਢਿਆ ਹੁੰਦਾ ਤਾਂ ਆਪਣਾ ਇਹ ਕਿਹਾ ਹੁੰਦਾ ਵੀ ਨਹੀਂ ਕੱਢਿਆ।
ਹੂੰ।
ਕਈ ਭੈਣ ਭਰਾ ਕਹਿ ਦਿੰਦੇ ਆ ਵਪਾਰੀਆਂ ਦਾ ਸੂਆ ਵੀ ਦੂਜਾ ਹੀ ਰਹਿੰਦਾ।
ਹੂੰ।
ਠੀਕ ਆ, ਆਪਣੇ ਕੋਲੇ ਜਿੱਦੇ ਤੀਜੇ ਵਾਲੀ ਹੁੰਦੀ ਆ, ਵੀਡੀਓ ਕੱਢ ਕੇ ਵੇਖ ਲੈ ਕੋਈ ਭੈਣ ਭਰਾ, ਆਪਣਾ ਤੀਜਾ ਗਿਆ ਹੁੰਦਾ ਬਾਈ।
ਹੂੰ।
ਤੇ ਜਿੱਦੇ ਨਹੀਂ ਚੋਈ ਹੁੰਦੀ ਵੀ ਬੋਲਾ ਨਹੀਂ ਕੱਢਿਆ ਹੁੰਦਾ, ਉਹਦੇ ਵੀਡੀਓ ਪੜਕ ਦੇਣੇ ਕਿਹਾ ਹੁੰਦਾ ਵੀ ਨਹੀਂ ਕੱਢਿਆ।
ਠੀਕ ਆ। ਹੂੰ। ਇਹ ਤਾਂ ਗੱਲ
4.5 ਕਿਲੋ ਮੰਨੇ ਕੋਈ, ਮੈਂ ਜੋਖਿਆ, ਮੈਂ ਵੀ ਅੰਦਾਜ਼ਾ ਹੀ ਦੱਸਿਆ।
ਠੀਕ ਆ।
ਵੱਛੀ ਨੂੰ ਪਿਆ ਕੇ 4 ਕਿਲੋ ਕੱਢਿਆ।
ਥਣਾਂ ਦੀ ਗਾਰੰਟੀ ਆ?
ਫੁੱਲ ਗਾਰੰਟੀ ਆ ਬਾਈ। ਪਿਛਲੇ ਸੂਏ ਉਹਨਾਂ ਨੇ ਕਿਹਾ ਵੀ 19-20 ਕਿਲੋ ਦੁੱਧ ਚੋਇਆ।
ਠੀਕ ਆ।
ਜਿਹੜੇ ਹਿਸਾਬ ਨਾਲ ਕੱਦ ਵਜਨ ਬਰਾੜਾ ਦਿੱਤਾ ਵੀ ਹੋਊਗਾ। ਠੀਕ ਆ ਬਾਈ, ਦੁੱਧ ਦੇਣਾ ਪਸ਼ੂ ਨੇ ਸੇਵਾ ਨਾਲ।
ਕਿੰਨਾ ਪਿਆ ਜੂ ਜੀ? ਹੋਇਆ ਯਾਰ। ਹੂੰ।
ਆਈਡੀਆ ਮੰਨ ਕੇ ਆਪਾਂ 18 19 ਮੰਨ ਕੇ ਲਈ, ਭੈਣ ਭਰਾ ਦੀ ਸਮਝ ਨਾਲ ਲੈ ਲੈਣ ਬਾਈ।
ਠੀਕ ਆ।
ਹਾਂ, ਗਾਰੰਟੀ ਬਾਈ, ਗਾਰੰਟੀ।
ਠੰਡੀ ਸੀਲ ਵੀ ਫੁੱਲ ਆ। ਸੂਆ ਬਾਈ ਦੱਸਦਾ ਕਿ ਦੂਜਾ ਸੂਈ ਹੈ ਜੀ, ਮਾਰਨਿੰਗ 4:30 ਵਜੇ ਸੂਈ ਸੀ, ਬੱਚਾ ਮਗਰ ਵੱਛੀ ਹੈ ਜੀ, ਜੇਰ ਦੀ ਕੰਪਲੀਟ ਆ। ਵਜਨ ਵਜੂਦ ਦੇ ਪੱਖ ਤੋਂ ਪੂਰੇ ਚੰਗੀ ਆ, ਸੋਹਣਾ ਫਿਟਨੈਸ ਵਾਲਾ ਹਵਾਨਾ। ਹਵਾਨਾ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ, ਕੱਲਾ ਕੱਲਾ ਨਿਖੜਵਾ। ਬਾਕੀ ਪਹਿਲੀ ਚਵਾਈ ਚ ਬਾਈ ਦੱਸਦਾ ਤੇ 4 ਤੋਂ ਲੈ ਕੇ 5 ਕਿਲੋ ਦੇ ਵਿੱਚ ਵਿੱਚ ਦੁੱਧ ਹੋਊਗਾ। ਮਿਣਿਆ ਆਪਾਂ ਵੀ ਨੀਗਾ, ਇੰਨਾ ਚਵਾਈ ਕੀਤੀ ਹੋਈ ਆ। 18 ਤੋਂ 20 ਕਿਲੋ ਕਪੈਸਿਟੀ ਵਾਲੀ ਬਾਈ ਦੱਸਦਾ ਕਿ ਵੈੜ ਦਿੱਤਾ ਹੋਊਗਾ ਵੀਰੇ, ਕੋਈ ਸ਼ੱਕ ਵਾਲੀ ਗੱਲ ਨਹੀਂ। ਥਣ ਭਾਂਡੇ ਦੀ ਪੂਰੀ ਸਾਫ ਆ, ਵਜਨ ਵਜੂਦ ਪੂਰਾ ਚੰਗਾ ਐਨ ਹਵਾਨਾ ਹਜੇ ਵੀ ਕਰਮ ਵਾਲੀ ਦਾ ਫਸਿਆ ਪਿਆ ਪੱਟਾਂ 'ਚ। ਬਾਕੀ ਨੇੜੇ ਤੋਂ ਤੁਹਾਨੂੰ ਹਵਾਨਾ ਚੈੱਕ ਕਰਾ ਦਿੰਨੇ। ਲਓ ਜੀ, ਕਰ ਲਓ ਜੀ ਚੈੱਕ।
ਬਾਈ ਰਾਤ ਬੈਠ ਤੋਂ ਬੈਠੀ ਦਾ ਨਹੀਂ ਸੀ, ਇੰਨੀ ਬਣੀ ਵੀ ਸੀ ਬੈੜ।
ਠੀਕ ਆ। ਠੀਕ ਆ।
ਹਾਂ, ਤਾਂ ਹੀ ਮੈਂ ਕਿਹਾ ਵੀ ਰੈਲੀ ਕੀਤੀ ਵੀ ਆ।
ਠੀਕ ਆ।
ਹੋ ਸਕਦਾ ਵੀ ਜੇ ਨਾ ਇੰਨੀ ਬਣੀ ਹੁੰਦੀ ਆਪਾਂ ਵੀ ਨਾ ਚਾਹੁੰਦੇ, ਜਿਵੇਂ ਆਮ ਵਪਾਰੀ ਕਰਦੇ ਆ।
ਠੀਕ ਆ। ਠੀਕ ਆ।
ਤੈਨੂੰ ਮੈਂ ਸਿੱਧੀ ਗੱਲ ਦੱਸ ਦਿੰਦਾ, ਪਰ ਵੈੜ ਔਖੀ ਹੁੰਦੀ ਸੀ ਆਪਾਂ ਨੂੰ, ਤਾਂ ਰੈਲੀ ਕਰਨੀ ਪਈ।
ਠੀਕ ਆ, ਪੰਜਾਬੀ ਚ। ਠੀਕ ਆ, ਜਾਇਜ਼ ਜੀ ਡਿਮਾਂਡ ਇਹਦੀ?
ਬਾਈ ਮੁੱਲ ਕਰਾਉਣ ਨੂੰ ਕੋਈ ਭੈਣ ਭਰਾ 65 ਕਰਾ ਲੇ, 61 ਕਰਾ ਲੇ, ਇਹਦੀ ਜਮਾ ਜੈਸ ਨੋ ਆ, 100 ਰੁਪਿਆ ਛੋੜ ਵਾਲਾ ਕੰਮ ਹੀ ਆ, 59,000।
59,000 ਚੋਂ।
ਹਾਂਜੀ ਬਾਈ, ਤੇ ਕੋਈ ਛੋਟ ਹੀ ਨਾ ਸਮਝੇ ਬਾਈ।
ਠੀਕ ਆ, ਇੱਕ ਘੱਟ ਸੱਤ। ਠੀਕ ਆ, ਚੰਗੀ ਆ, ਵੇਲ ਵਾਲੀ ਆ, ਬਾਕੀ ਤਿਆਰੀ ਬਹੁਤ ਸੋਹਣੀ ਆ ਜੀ।
ਹਾਂ
ਤੇ ਜਿਹੜਾ 2 ਨੰਬਰ ਨਗ ਆ ਗਿਆ ਵੀਰੇ, ਇਹਦਾ ਸੂਆ ਕਿੰਨਵਾਂ ਜੀ?
ਬਾਈ, ਰੀਨਲ ਦੂਜੇ ਸੂਏ ਇਹ ਆ ਤੇ ਦੂਜੇ ਹੀ ਆਹ।
ਠੀਕ ਆ।
ਆਪਾਂ ਪਹਿਲਾਂ ਕਹਿੰਦਾ ਵੀ ਜੇ ਕੋਈ ਤੀਜੇ ਹੁੰਦੀ ਆਪਾਂ ਕਹਿ ਦੇਣਾ ਸੀ, ਆਪਾਂ ਨੂੰ ਕੋਈ ਡਰ ਨਹੀਂ ਇਹ ਚ ਹਨਾ।
ਠੀਕ ਆ।
ਮਾਲਕਾਂ ਨੇ ਬਾਈ ਇਹਦਾ 21 22 ਕਿਲੋ ਦੁੱਧ ਚੋਇਆ, ਹਜੇ ਇਹਦੇ 5 ਤੋਂ 6 ਦਿਨ ਬੈਠਦੇ ਪਏ ਹਾਂ ਬਾਈ, ਜਮਾ ਲੋਕਲ ਆਈ ਵੀ ਆ, ਕੋਈ ਹਿਮਾਚਲ ਵਾਲੀ ਜਰਸੀ ਨਾ ਸਮਝ ਲੈ।
ਡੇਟ ਮੁਤਾਬਕ। ਠੀਕ ਆ।
ਤੈਨੂੰ ਵੀ ਵੀਡੀਓ ਤੋਂ ਨੈਤ ਬਣਾਉਣਾ, ਤੈਨੂੰ ਵੀ ਪਤਾ ਵੀ ਹਾਈਟ ਤੇ ਵਜਨ ਤੋਂ ਵੈੜ ਦਾ ਉਹੀ ਦੱਸ ਦਿੰਦਾ। ਸਮੀ ਬਲੀ ਆ ਬਾਈ।
ਠੀਕ ਆ।
ਬੰਦੇ ਦਾ ਨੰਬਰ ਤੇ ਐਡਰੈਸ ਵੀ ਦੇ ਦਾਂਗੇ ਜਿਹਤੋਂ ਆਈ ਆ।
ਵੇਲ ਇੱਕ ਨੰਬਰ ਨਾਲੋਂ ਵੀ ਜ਼ਿਆਦਾ।
ਇੱਕ ਨੰਬਰ ਨਾਲੋਂ ਵੀ ਬਾਈ ਜ਼ਿਆਦੇ ਆ।
ਠੀਕ ਆ।
ਹਾਂ
ਵੇਲ, ਹਾਈਟ, ਵਜਨ ਸਾਰਾ ਚੰਗੇ, ਕੱਲੀ ਕੱਚੀ ਜ਼ਰੂਰ ਆ, ਹਫ਼ਤੇ ਦੇ ਅੰਦਰ ਬਾਹਰ ਸਮਾਂ ਲੈ ਜੂ।
ਬੱਚਾ ਹਫ਼ਤੇ ਤੋਂ ਅੰਦਰ ਅੰਦਰ ਉਹਨਾਂ ਨੇ 4 ਤੋਂ 5 ਦਿਨ ਕਿਹਾ ਬਾਈ।
ਠੀਕ ਆ।
ਬੂਥੀ ਵਿਖਾ ਦੇ ਵੈੜ ਦੀ ਲੈ
ਲਓ ਜੀ, ਟੌਪ ਕੁਆਲਿਟੀ ਦੀ ਜਰਸੀ ਆਪਾਂ ਕਹਿ ਸਕਦੇ ਹਾਂ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਪੋਟ ਸ਼ੰਕ ਭੋਰਾ ਵੀ ਨਹੀਂ, ਕੱਲੀ ਕੱਚੀ ਕੱਚੀ ਆ ਵੀਰੇ। ਜਿੱਦੇ ਕਰਮ ਵਾਲੀ ਤਿਆਰ ਹੋਊਗੀ, ਤੁਹਾਨੂੰ ਵੀ ਪਤਾ ਕਿੰਨੇ ਰੁਪਈਆਂ ਦੀ ਚੀਜ਼ ਆ ਜੀ। ਮੋੜ ਲਿਆ ਵੀਰੇ।
ਬਾਈ, 4-5 ਦਿਨਾਂ ਦੀ ਤਾਂ ਕੱਚੀ ਵੀ ਗਾਰੀ ਆ, ਤੈਨੂੰ ਵੀ ਪਤਾ ਹੀ ਆ।
ਹਾਂਜੀ, ਇਹ ਤਾਂ ਗੱਲ ਹੈਗੀ ਆ ਜੀ।
ਹਾਂ
ਬਾਕੀ ਚੰਗੀ ਆ ਵੈੜ ਵੀਰੇ, ਸੋਹਣਾ ਗੁਲਾਬੀ ਥਣ, ਕੱਲਾ ਕੱਲਾ ਨਿਖੜਵਾ, ਹਵਾਨੇ ਤੇ ਬਰੀਕ ਬਰੀਕ ਵੇਂਜ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਬਹੁਤ ਗਿਣਤੀ ਚ। ਜੇ ਜਮਾ ਡਾਲਿਆਂ ਤੇ ਹੁੰਦੀ ਤਾਂ ਪੰਡਾ ਲਾਈਆਂ ਹੋਣੀਆਂ ਸੀਗੀਆਂ, ਤੇ ਫਿਰ ਮੁੱਲ ਵੀ ਫਿਰ ਉਹ ਜਿਹਾ ਹੀ ਹੋਣਾ ਸੀ। ਅੱਜ ਮਿਲ ਵੀ ਵੀਰੇ ਭਾਅ ਚ ਹੀ ਜਾਣੀ ਹੈ, ਜਾਇਜ਼ ਜੀ ਡਿਮਾਂਡ ਜਿਹੜੇ ਲੈਣਾ ਹੀ ਆ।
ਬਾਈ। ਜਿੱਦੇ ਸੂਪੀ ਠੀਕ ਆ, ਕਿਸੇ ਪੁਰਾਣੇ ਖਿਡਾਰੀ ਦੇ ਘਰੇ ਸੂਈ ਹੁੰਦੀ ਤਾਂ ਵੈੜ 87 88 ਹਜ਼ਾਰ ਰੁਪਏ ਦੀ ਸੀ।
ਹੂੰ ਹੂੰ ਹੂੰ
ਠੀਕ ਆ, 4-5 ਦਿਨ ਲੈਂਦੀ ਆ।
ਹੂੰ
ਅੱਜ ਦੀ ਜਮਾ ਜੈਸ ਨੂੰ ਆ ਜਿਹੜੀ ਲੈਣ ਵਾਲੀ 67,000 ਦੀ ਵੈੜ ਦੇ ਦਾਂ ਅੱਜ ਬਾਈ।
ਅੱਜ। ਠੀਕ ਆ।
ਹਾਂ, ਇਹੀ ਕਿਸੇ ਦੇ ਦੋ ਟੀਨਾਂ ਵਾਲਿਆਂ ਦੇ ਘਰੇ ਹੁੰਦੀ ਬਾਈ, ਠੀਕ ਆ, ਹੋ ਸਕਦਾ ਤਾਂ ਲੱਖੋਂ ਬਾਹਰ ਮੁੱਲ ਕਰ ਦਿੰਦੇ ਆ, ਕਿਉਂਕਿ ਤੈਨੂੰ ਵੀ ਪਤਾ ਕੀ ਚੱਲਦਾ।
67। ਹੂੰ ਠੀਕ ਆ। ਉਹ ਫਿਰ ਮਾਰਕਾ ਲੱਗਦਾ ਵੀਰੇ, ਮਾਰਕੇ ਦਾ ਬ੍ਰਾਂਡ ਆ।
ਹਾਂ, ਥਣ ਥੁਣ ਵਿਖਾ ਦੀ, ਨਾੜਾਂ ਵਿਖਾ ਦੀ ਵੈੜ ਦੇ ਲੈ,
ਲਓ ਜੀ, ਚੈੱਕ ਕਰੋ।
ਐ ਲੱਤਾਂ ਖੋਲ ਕੇ ਤੁਰੂਗੀ ਬਾਈ ਬੰਦਾ ਜੇ ਕਹਿੰਦਾ ਜਦੋਂ ਲਈ ਆ।
ਠੀਕ ਆ ਵੀਰੇ।
ਹਾਂ
ਤੇ 3 ਨੰਬਰ ਇਹਦਾ ਸੂਆ ਕਿੰਨਾ ਜੀ?
ਬਾਈ, ਦੂਜੇ ਸੂਏ ਵੈੜ ਇਹ ਸੂੰਦੀ ਆ, ਇਹ ਵੀ ਲੋਕਲ ਹੀ ਲਈ ਵੀ ਆ ਆਪਣੀ।
ਠੀਕ ਆ। ਠੀਕ ਆ।
ਆਪਣਾ ਪਹਿਲਾਂ ਠੋਕ ਕੇ ਕਿਹਾ ਵਾ ਵੀ ਜਿੱਦੇ ਜਰਸੀ ਹੋਊਗੀ ਓਰੀਜਨਲ ਪੰਜਾਬ ਵਾਲੀ ਹੋਊਗੀ। ਆਹ ਸੀਗੀਆਂ ਵੈੜਾਂ ਦੋਨੇ ਵਿਕੀਆਂ ਹੋਈਆਂ, ਤੇਰੇ ਆਉਣ ਤੋਂ ਪਹਿਲਾਂ ਦੋਵਾਂ ਦੇ ਸੌਦੇ ਹੋਏ ਵੇ ਆ।
ਠੀਕ ਆ। ਇਹ ਸੂਈਆਂ ਸੀਗਾ ਗੱਭਣ ਸੀ?
ਆਹ ਇੱਕ ਸੂਈ ਵੀ ਸੀ, ਇੱਕ ਗੱਭਣ ਸੀ।
ਲੋਕਲ ਹੀ ਲੈ ਗਏ?
ਹਾਂ, ਲੋਕਲ ਲੋਕਲ ਬਾਈ।
ਠੀਕ ਆ।
ਆਪਾਂ ਇਹ ਉਹਨਾਂ ਦੀ ਵੀਡੀਓ 4 ਦਿਨਾਂ ਬਾਅਦ ਆ ਜੇ, 5 ਦਿਨਾਂ ਬਾਅਦ ਆ, ਦੋਨੇ ਦਿਨ ਤੁਰ ਫਿਰ ਕੇ ਪਸ਼ੂ ਲੈਣਾ ਬਾਈ।
ਠੀਕ ਆ ਜੀ।
ਹਾਂ, ਕੋਈ ਇਹੋ ਜਿਹਾ ਆਪਾਂ ਯਾਰ ਮੰਡੀ ਤੇ ਵੀ ਬਾਹਲਾ ਜਾ ਕੇ ਰਾਜੀ ਨਹੀਂ।
ਠੀਕ ਆ।
ਤੈਨੂੰ ਮੈਂ ਸਿੱਧੀ ਗੱਲ ਦੱਸਦਾ, ਉੱਥੇ ਵੀ ਬਾਈ ਵੱਢਣ ਪਾਉਣ ਨੂੰ ਬਾਹਲਾ ਨਹੀਂ ਨਿਕਲਦਾ ਕੋ।
ਉਹ ਤਾਂ ਚਲੋ ਖਰਚੇ ਬੜੇ ਬਹੁਤ ਪੈ ਜਾਂਦੇ ਆ।
ਹਾਂ, ਬਹੁਤ ਪੈ ਜਾਂਦੇ ਬਾਈ। ਮੁੜ ਕੇ ਇੱਕ ਮਾਰਜਨ ਆਪਦਾ ਥੋੜਾ ਹੁੰਦਾ, ਜਿਹਦਾ 10 ਰੱਖਣਾ ਹੋਵੇ ਤਾਂ ਉਸ ਹਿਸਾਬ ਨਾਲ ਬੰਦਾ ਚੱਲ ਪੈਂਦਾ।
ਹੂੰ ਹੂੰ
ਨਵਾਂ ਕੰਮ ਆ ਬਾਈ ਮੇਰੇ ਦਾ। ਇੱਥੇ ਆਪਾਂ ਸਿੱਧਾ ਪਿੰਡ 'ਚ ਅੱਗੇ ਵੀ ਕਿਹਾ ਵੀ ਚਾਰ ਘਰ। ਠੀਕ ਆ, ਚਾਰਾਂ ਘਰ, ਉਹ ਤਿੰਨ ਜਿਹੜੇ ਦੂਜੇ ਆ ਉਹ ਪੁਰਾਣੇ ਸੀ ਬਾਈ ਫੁੱਲ। ਉਹਨਾਂ 'ਚ ਪੈਰ ਲਾਉਣੇ ਬਾਈ ਬਹੁਤ ਔਖੇ ਸੀ। ਜੇ ਮੈਂ 5-10 ਵਾਲੇ ਪਾਸੇ ਝਾਕਦਾ, ਮੇਰੇ ਤਾਂ ਪਸ਼ੂ ਨਹੀਂ ਵਿਕਣਾ ਸੀ, ਮੈਨੂੰ ਵੀ ਪਤਾ ਸੀ। ਠੀਕ ਆ, ਜੇ ਆਪਣਾ ਮਾਰਜਨ 2000 2500 ਆ ਤੇ ਬਰਾਬਰ ਪਸ਼ੂ ਵੇਚੀ ਆਉਣੇ ਆ।
ਇਹ ਤਾਂ ਗੱਲ
ਬਾਕੀ ਮਹਾਰਾਜ ਦੀ ਕਿਰਪਾ ਬਾਈ, ਉਹੀ ਵਿਕਾਉਣ ਵਾਲਾ।
ਠੀਕ ਆ।
ਹਾਂ ਬਾਈ, ਇਹ ਵੀ 3 ਤੋਂ 4 ਦਿਨ ਹੀ ਵਹਿੜਨੇ ਨੇ ਲੈਣੇ ਆ, ਥੋੜਾ ਕੈਮਰੇ ਤੋਂ ਡਰਦੀ ਆ।
ਡਰਦੀ ਆ।
ਹਾਂ, ਠੰਡੀ ਸੀਲ ਦੀ ਆਪਣੀ ਇਹਦੀ ਵੀ ਫੁੱਲ ਗਾਰੰਟੀ ਆ ਬਾਈ।
ਜਾਤ ਬਰੀਡ ਪੂਰੀ ਚੰਗੀ।
ਪੂਰੀ ਵਜਨ ਵਾਲੀ ਆ ਬਾਈ, ਸਮੀ ਪਲੀ ਵੀ ਫੁੱਲ ਆ।
ਸਾਰੇ ਪਸ਼ੂਆਂ ਦੀ ਥਣਾਂ ਦੀ ਤੇ ਭਾਰ ਪਿੱਛੇ ਦੀ ਥਣਾਂ 'ਚ ਨਹੀਂ ਗਲਤ ਹੁੰਦਾ ਕੋਈ
ਫੁੱਲ ਗਾਰੰਟੀ ਬਾਈ, ਫੁੱਲ ਜਮਾ। ਉਹਦੀ ਜੇਰ ਦੀ ਆਪਣੀ ਫੁੱਲ ਗਾਰੰਟੀ, ਉਹ ਵਿਖਾ ਵੀ ਦੇਈ ਬਾਅਦ ਚੋਂ।
ਠੀਕ ਆ, ਉਹ ਬਾਅਦ ਚ ਆਪਾਂ ਕੋਈ ਨਹੀਂ ਦਿਖਾ ਦਿੰਨੇ ਆ ਜੀ, ਚੈੱਕ ਕਰਾ ਦਿੰਨੇ ਆ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ, ਦਿਨ ਪੰਜ ਚਾਰ ਲੈ ਜੂ, ਗੋਲ ਮਟੋਲ ਜੀ ਆ ਇਹ ਕਰਮ ਵਾਲੀ।
ਬਾਈ ਸਮੀ ਪਲੀ ਆ, ਐ ਹਿਮਾਚਲ ਵਾਲੀਆਂ ਵਾਂਗੂ ਪਸਲੀਆਂ ਤਾਂ ਦੀਂਦੀਆਂ ਨਹੀਂ।
ਇਹ ਤਾਂ ਗੱਲ ਹੈਗੀ ਆ ਜੀ। ਬਾਕੀ ਚੈੱਕ ਕਰ ਸਕਦੇ ਹੋ ਜੀ।
ਇਹਦੀ ਹਾਈਟ ਥੋੜੀ ਜਿਹੀ ਉਹਦੇ ਨਾਲ ਦੋਵਾਂ ਨਾਲੋਂ ਦਰਮਿਆਨੀ ਆ। ਪਰ ਕੋਈ ਹਿਮਾਚਲ ਵਾਲੀ ਵਾਂਗੂ ਛੋਟੀ ਵੀ ਨਾ ਸਮਝੇ।
ਉਹਨਾਂ ਨਾਲੋਂ ਦਰਮਿਆਨੀ ਆ। ਉਹ ਵੱਡੀਆਂ ਕਹਿ ਸਕਦੇ ਆ ਆਪਾਂ, ਇਹ ਦਰਮਿਆਨੀ ਨਾਰਮਲ ਜੀ ਹਾਈਟ ਰੱਖ ਲਓ, ਛੋਟੀ ਮੰਨ ਕੇ ਵੀ ਨਾ ਆਇਓ ਤੇ ਬਾਹਲੀ ਵੱਡੀ ਮੰਨ ਕੇ ਵੀ ਨਾ ਆਇਓ।
ਇਹ ਦਰਮਿਆਨੀ ਆ ਬਾਈ।
ਕੈਮਰੇ ਤੋਂ ਪਤਾ ਨਹੀਂ ਤੁਹਾਨੂੰ ਕਿਵੇਂ ਦੀਂਹਦੀ ਹੋਊਗੀ ਜੀ, ਪਰ ਨਾਰਮਲ ਜੀ ਹਾਈਟ ਮੰਨ ਕੇ ਤੁਸੀਂ ਆ ਸਕਦੇ ਹੋ ਜੀ।
ਤੇ ਆਹ ਫੁੱਲ ਹੀ ਵੱਡੀਆਂ ਦੋਨੇ ਬਾਈ।
ਸੋਹਣਾ ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮ, ਹੱਥੀ ਚਵਾਈ ਵਾਲਾ ਥਣ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦੇ। ਪੋੜ ਸ਼ਾਂਕ ਭੂਰਾ ਵੀ ਨਹੀਂ ਜੀ। ਬਾਕੀ ਚੰਗੀ ਆ, ਚਮਕ ਦਮਕ ਵਾਲੀ ਵਹਿੜ ਆ, ਕੋਈ ਆਏ ਨਹੀਂਗਾ, ਲਿੱਸੀ ਫਿੱਕੀ ਨਹੀਂ।
ਮਾੜਾ ਕੈਮਰੇ ਤੋਂ ਡਰਦੀ ਆ।
ਠੀਕ ਆ।
ਠੰਡੀ ਦੀ ਵੀ ਆਪਣੀ ਫੁੱਲ ਗਾਰੰਟੀ ਆ ਬਾਈ।
ਇਹਦੀ ਡਿਮਾਂਡ ਜੀ?
ਬਾਈ ਮੁੱਲ ਇਹਦਾ ਵੀ ਨਹੀਂ ਕਰਨਾ ਜਮਾ, ਜੈਸ ਨੋ, ਇਹਦੀ ਵੀ 69,000 ਰੁਪਏ।
ਜੋੜਾ ਲੈ ਜੀ।
ਬਸ ਛੋੜ ਛੱਪੇ ਹੀ ਹੋਣਗੇ ਬਾਈ।
ਠੀਕ ਆ ਵੀਰੇ, ਛੋੜ ਛੱਪਾ ਹੀ ਹੋਊਗਾ ਬਾਕੀ।
ਹਾਂਜੀ ਬਾਈ। ਹਾਂ, ਇਹਦੀ ਤਾਂ ਹਾਈਟ ਵਿਖਾ ਦੇ ਲੈ।
ਇਹ ਤਾਂ ਆ ਜਾਂਦੀ।
ਆਹ ਜਰਸੀ ਆ ਰੀਜਨਲ ਪੰਜਾਬ ਵਾਲੀਆਂ। ਹਾਂ।
ਬਾਕੀ ਜਿਹਨੂੰ ਵੀ ਕੋਈ
ਇਹ ਆਹ ਭਾਅ ਤਾਂ ਬਾਈ ਲੋਕ ਐਡੀਆਂ ਐਡੀਆਂ ਦੇ ਕਰੀ ਜਾਂਦੇ ਆ।
ਠੀਕ ਆ।
ਜਿਹੜੀਆਂ ਹਰੇ ਮੂਰੀਆਂ ਚ ਆਉਂਦੀਆਂ, ਤੈਨੂੰ ਵੀ ਪਤਾ।
ਠੀਕ ਹੈ।
ਹਾਂ।
ਚਲੋ
ਆ ਯਾਰ ਸ਼ਹਿਰ ਆ ਪਿਓਰ ਦਾ ਵੀ।
ਆਪਣੀ ਆਪਣੀ ਆ, ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।